ਇਹ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖੋ, ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਸਾਡੇ ਤੋਂ ਵੀਡੀਓ ਬਣਾਉਣ ਤੋਂ ਗਾਲਾਂ ਨਿਕਲ ਜਾਂਦੀਆਂ ਨੇ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ ਤੇ ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਤੇ ਇਹ ਮੰਡੀਰ ਤੇ ਛੜੇ ਛਾਂਟਾਂ ਵਾਸਤੇ ਅਸੀਂ ਵੀਡੀਓ ਬਣਾਉਣੇ ਆ, ਨਜ਼ਾਰੇ ਲੈਣ ਵਾਸਤੇ ਬਣਾਉਣੇ ਆ।
ਹਾਂ ਵੇ ਵੀਰਾ, ਮੈਂ ਤਾਂ ਉਹਦੇ ਕੋਲੇ ਗਈ ਸੀਗੀ। ਮੈਨੂੰ ਨਾ ਥਣਕਾਂ ਨੂੰ ਫੜਨ ਗਈ ਸੀ ਵੀਰਾ।
ਉੱਥੇ ਕੀ ਭੈਣੇ ਥਣ ਫੜਨ ਗਈ ਸੀਗੀ?
ਮੈਂ ਤਾਂ ਉਹਨਾਂ ਦੇ ਘਰੇ ਉੱਥੇ ਦਿਹਾੜੀ ਗੋਹਾ ਗਾਹਾ ਚੱਕਦੀ, ਉਹਨਾਂ ਦੇ ਘਰੇ ਪੈਸੇ ਲੈਣ ਗਈ ਸੀ ਉਹ ਤਾਂ ਉਹਨਾਂ ਤੋਂ ਮੈਂ ਤਾਂ।
ਅੱਛਾ ਭੈਣੇ।
ਹਾਂ, ਤੇ ਉੱਥੇ ਚੋਰਾ ਕਹਿੰਦਾ ਮੇਰੇ ਨਾਲ, ਮੈਨੂੰ ਫੜ ਕੇ ਹੀ ਬਹਿ ਗਿਆ ਉੱਥੇ ਮੇਰੇ ਨਾਲ। ਹੁਣ ਤੈਨੂੰ ਕੀ ਦੱਸਾਂ ਵੀਰਾ ਮੈਂ।
ਅੱਛਾ।
ਤੇ ਮੇਰੇ ਨਾਲ ਤਾਂ ਡਾਂਗਾਂ ਨਾਲ ਕੁੱਟਿਆ ਮੈਨੂੰ ਇੰਨਾ ਜ਼ਿਆਦਾ ਵੀਰਾ ਉਹਨੇ, ਮੇਰਾ ਤਾਂ ਜਲੂਸ ਕੱਢਤਾ ਮਾਰ ਮਾਰ ਕੇ ਉਹਨੇ ਵੀਰਾ।
ਕਿਉਂ ਭੈਣੇ?
ਹੁਣ ਮਾਰਨਾ?
ਮਾਰਨਾ ਤਾਂ ਕਾਹਨੂੰ ਆ, ਮੂੰਹ ਮਾੜਾ ਡਰਾਬਾ ਦੇ ਕੇ ਗਾਂਡ ਜੀ ਕੁੱਟਦੀ ਮੜੀ ਲੱਤਾਂ ਬਾਹਾਂ ਇੱਕ ਅੱਧੀ ਲੱਤ ਤੋੜਦੀ ਛੋਕਰੀ ਆ ਵੇ ਦੀ।
ਲੱਤਾਂ ਬਾਹਾਂ ਤੋੜ ਦਈਏ? ਚੱਲ ਬਾਂਹ ਤੇ ਲੱਤ ਤੋੜ ਦਾਂਗੇ।
ਆਹੋ, ਬਾਂਹ ਤੇ ਲੱਤ ਤੋੜਦੀ ਵੀਰਾ ਮੇਰੀ ਤਾਂ ਉਹਨੇ ਦੁਖੀ ਕਰ ਮਾਰਿਆ ਮੈਨੂੰ ਤਾਂ ਜਮਾ।
ਭੈਣੇ, ਐ ਕਰਾਂਗੇ, ਜੇ ਤੇਰੀ ਇੱਛਾ ਹੈਗੀ ਤਾਂ ਦੋਨੇ ਲੱਤਾਂ ਤੋੜ ਦਿਆਂਗੇ।
ਤੂੰ ਐ ਕਰੀਂ, ਹੁਣ ਤੂੰ ਜਾ ਘਰੇ, ਮੈਂ ਆਉਣਾ ਬਾਅਦ ਚੋਂ। ਤੈਨੂੰ ਦੱਸ-
ਮੈਂ ਤੇਰੇ ਨਾਲ ਹੀ ਚੱਲੂੰਗੀ, ਮੈਨੂੰ ਵੀਰਾ ਭਰੋਸਾ ਨਹੀਂ। ਮੈਂ ਤਾਂ ਗਾਂਡ ਉਹਦੀ ਆਪ ਹੀ ਨਾਲ ਲਾ ਕੇ ਆਊਂ ਦੋ ਚਾਰ ਲੱਤਾਂ ਉਹਦੇ ਵੀਰਾ, ਉਹਦੀ ਗਾਂਡ ਸਮਾਰ ਕੇ ਕੁੱਟਣੀ ਅੱਜ ਆਪਾਂ।
ਤੂੰ ਮੈਨੂੰ ਥਾਂ ਦੱਸ ਦਿੰਦੀ।
ਥਾਂ ਤਾਂ ਤੈਨੂੰ ਮੈਂ ਕੀ ਦੱਸਣਾ, ਮੈਂ ਤੇਰੇ ਨਾਲ ਹੀ ਚੱਲੂੰਗੀ, ਮੈਂ ਸਮਾਰ ਕੇ ਇਲਾਜ ਕਰਾ ਕੇ ਆਉਂਗੀ ਅੱਜ ਉਹਦਾ।
ਅੱਛਾ, ਚੰਗਾ ਫਿਰ ਮੈਂ ਰਾਫਲ 'ਚ ਧੱਕਾ ਮਾਰ ਲਾ, ਚੱਲੀ ਨੀ ਨਾ ਬਾਬਾ ਟਾਈਮ ਦੀ।
ਰਾਫਲ ਚ ਡੱਕਾ ਆ ਜਾ, ਤੇਰੇ ਨਾਲ ਹੀ ਮਰਵਾਨੀ ਆ।
ਮੈਂ ਧੱਕਾ ਮਾਰ ਲਾ ਰਾਫਲ 'ਚ, ਚੱਲੀ ਨੀ ਬਾਬਾ ਟਾਈਮ ਦੀ ਇਹ।
ਗੋਲੀਆਂ ਤਿੰਨ ਚਾਰ ਛੱਡਦੀ ਵੀਰਾ ਇਕੱਠੀਆਂ, ਮਾਰੀ ਤਾਂ ਹੈ ਨਾ ਉੱਤੇ ਫਾਇਰ ਜੇ ਕੱਢਦੀ ਉੱਥੇ ਜਾ ਕੇ। ਚੰਗਾ ਹਾਂ, ਮਾੜਾ ਦਬਕਾ ਜਿਹਾ ਰਾਜ ਦੇਈ ਉਹਨੂੰ ਮਾੜਾ ਜਿਹਾ, ਮਤਲਬ ਵੱਜ ਗਿਆ
ਅੱਛਾ ਭੈਣੇ, ਇਹ ਤਾਂ ਬਾਹਲੀ ਪੁਰਾਣੀ ਹੋ ਰਹੀ ਸੀ।
ਵੀਰਾ। ਗੋਲੀ ਗਾਲੀ ਚਲਾ ਕੇ ਦੇਖ ਲੈ ਇੱਥੇ, ਐਂ ਜੇ ਕਿਵੇਂ ਹੋ ਗਿਆ ਤੂੰ
ਚਲਾ ਕੇ ਦੇਖਾ ਭੈਣੇ। ਚੱਲ ਭੈਣੇ ਆ ਜਾ।
ਵੀਰਾ। ਬੰਦੂਕ ਤਾਂ ਵਧੀਆ ਚੱਲਦੀ ਹੈ ਨਾ?
ਹਾਂ ਭੈਣੇ।
ਵੀਰਾ ਅੱਗ ਕੱਢਦੀ ਅੱਜ, ਠੀਕ ਆ, ਗੋਲੀਆਂ ਨਾਲ ਪੂਰੀ ਐ
ਕੋਈ ਨਾ ਭੈਣੇ।
ਠੀਕ ਆ ਭੈਣੇ।
ਦਹਿਸ਼ਤ ਬਣਾ ਦੀ ਪੂਰੀ ਉਹਦੇ ਕੋਲੇ।
ਉਹ ਰਾਫਲ ਫੜੋ ਓਏ, ਰਾਫਲ ਦਾ ਭਾਰ ਮਾਰ ਗਿਆ ਮੈਨੂੰ।
ਵੀਰਾ ਚੇਲੇ ਰੱਖ ਰੱਖੇ ਨੇ ਕਿ
ਹੋਰ ਭੈਣੇ।
ਆ ਅੱਜ ਜੇ ਨਾ ਭੈਣੇ ਉਹਦੇ ਗਿੱਟਿਆਂ 'ਚ ਫਾਇਰ ਮਾਰਿਆ ਨਾ ਆ ਬਾਈ ਦਾ ਨਾ।
ਵੀਰਾ ਲੰਘ ਜਾ ਵੀਰ, ਵੀਰਾ ਖਾਸਾ ਮਾਰ ਲੱਗ ਗਿਆ, ਲੰਘ ਜਾ ਹਨਾ।
ਅਗਲੇ ਨੇ ਪੁੜੇ 'ਚ ਗੋਲੀ ਮਾਰੀ ਸੀ।
ਤੇਰੇ ਵੀ ਬਦਮਾਸ਼ੀ ਕਿਹੜਾ ਕੱਟ ਕਰੀ ਐ ਤੂੰ ਵੀਰਾ।
ਹੋਰ
ਆ ਬੈਠਾ ਚੌਰਾ ਸਾਹਮਣੇ ਭੈਣ ਦਾ ਖਸਮ।
ਲੈ ਬਾਈ, ਛੱਡ ਗਿੱਟਿਆਂ 'ਚ ਫਾਇਰ ਇਹਦੇ।
ਆਹੀ ਆ ਭੈਣੇ।
ਹਾਂ ਹਾਂ
ਉਹ ਤੂੰ ਮੇਰੀ ਭੈਣ ਨੂੰ ਤਾਂ ਉਹ ਕਰਦਾ ਸੀ।
ਭੈਣ
ਤੂੰ ਸਾਡੀ ਭੈਣ ਨੂੰ ਪੰਗੇ ਲੈ ਦੱਸ ਜਾ।
ਹਾਂ
ਕਿਹੜਾ ਸ਼ੇਰਾ?
ਭੈਣ ਦਾ ਸ਼ੇਰਾ ਆਇਆ ਵਾ, ਸਾਰਾ ਦਿਨ ਸ਼ੇਰਾ ਸ਼ੇਰਾ ਕਰੀ।
ਜੋਰਾ ਮੈਂ ਜੋਰਾ।
ਕਿਹੜਾ ਕਿਹਦਾ ਜੋਰਾ ਹੈ ਭਾਈ?
ਆ ਗਿਆ
ਕਿਹਦਾ ਸ਼ੇਰਾ ਜੋਰਾ ਤੂੰ?
ਤੂੰ ਮੇਰੀ ਭੈਣ ਦਾ ਨੱਕ ਵੱਢਿਆ।
ਆ ਗਿਆ ਮੇਰਾ ਜੋਰਾ ਭਰਾ। ਹੁਣ ਦੱਸ ਚੌਰਿਆ ਵੀ ਕੀ ਮਜਾਲ ਆ ਤੇਰੀ।
ਮੈਂ ਤਾਂ ਭਾਈ ਤੈਨੂੰ ਕੁਛ ਨਹੀਂ ਆਖਿਆ ਸੀ।
ਆਖਿਆ ਕਿ ਹੁਣ ਵੀਰਾ ਕਹਿਣਾ ਗਾ, ਇਹਦੀ ਬੁੰਡ ਤੇ ਮਾਰ ਵੀਰਾ ਫੈਰ ਇੱਕ ਵਿੱਚ ਦੀ ਕੱਢ ਦੇ,
ਨਾ ਨਾ, ਮੇਰੀ ਗੱਲ ਸੁਣ ਭਾਈ।
ਦੱਸ।
ਇੱਕ ਦੀ ਥਾਂ ਤੇ ਦੋ ਮੋਰੀਆਂ ਕਰ ਦੇ ਵੀਰਾ।
ਨਹੀਂ ਨਹੀਂ, ਮੇਰੀ ਸੁਣ ਗੱਲ। ਮੈਂ ਤੈਨੂੰ ਭਾਈ ਕੀ ਆਖਿਆ ਸੀ? ਸਾਡੇ ਗੋਹਾ ਸੁੱਟ ਕੇ ਤੂੰ ਬਾਗੀ, ਮੈਂ ਤਾਂ ਤੈਨੂੰ ਕੁਛ ਨਹੀਂ ਆਖਿਆਗਾ।
ਅੱਛਾ।
ਇੱਥੇ ਜਿਹੜੀਆਂ ਮੇਰੇ ਸੋਟੀਆਂ ਮਾਰੀਆਂ ਨੇ, ਤੂੰ ਉਹ ਦੱਸ ਵੀ ਕੀ ਗੱਲ ਕਰੀ ਤੂੰ।
ਤੇਰੇ ਕੋਲੇ ਸਬੂਤ ਕੀ ਹੈ ਸੋਟੀਆਂ ਦਾ?
ਓਏ ਛੋਟੀਆਂ ਮਾਰੀਆਂ ਤੂੰ।
ਸਬੂਤ ਮੇਰੇ ਆ ਫੋੜੇ ਤੇ ਦੇਖ ਲੈ, ਲੀਲ ਪੈ ਰਹੇ ਨੇ ਸਬੂਤ, ਹੋਰ ਕੀ ਤੈਨੂੰ ਸੋਚਣਾ ਚਾਹੀਦਾਗਾ।
ਐ ਨਹੀਂ ਕੋਈ ਬੰਦਾ ਕੋਈ ਗਵਾਹ ਲਿਆ ਫੇਰ ਮੈਂ ਮੰਨੂਗਾ।
ਗਵਾਹ ਕੀ ਲਿਆ, ਗਵਾਹ ਕੀ ਲਿਆਉਣਾ? ਇੱਕ ਮੋਟਾ ਜਿਹਾ ਫਿਰਦਾ ਸੀ, ਉਹਨੂੰ ਸੱਦ ਲੈਣੀ ਆ, ਤੇਲ ਦਾ ਕਾਕੜਾ ਕਹਿੰਦਾ ਜਿਹੜਾ ਤੂੰ ਉਹਨੂੰ।
ਕੋਈ ਹੋਰ ਵੀ ਬੋਲਦਾ ਹੁੰਦਾ ਸੀ
ਤੇਲ ਦਾ ਕਾਕੜਾ ਮੈਂ ਤਾਂ ਆਖਿਆ
ਹੋਰ ਬਾਲਾ
ਵਿੱਚ?
ਨਹੀਂ
ਕੁਛ ਕਹਿੰਦਾ ਸੀ ਵੀਰਾ ਮੈਨੂੰ ਤਾਂ ਇਹ।
ਓਏ ਤੂੰ ਮੇਰੇ
ਨਾ, ਮੈਂ ਤਾਂ ਆਖਿਆ ਹੀ ਨਹੀਂ।
ਛੱਡ ਬਾਈ, ਇਹਦੇ ਦਿਲ ਤੇ ਫਾਇਰ।
ਤੇਲ ਦਾ ਕਾਕੜਾ ਤਾਂ ਮੈਂ ਕਿਸੇ ਨੂੰ ਵੀ ਨਹੀਂ ਆਖਿਆ ਗਾ।
ਕੀ ਗੋਲੀ ਆ
ਇਹਦੀ ਬੁੰਡ ਵਿੱਚ ਮਾਰ ਵੀਰਾ, ਦੋ ਖਲਪਾੜਾਂ ਕਰਦੇ ਵਿਚਾਲੋਂ।
ਇੱਕ ਮੋਰੀ ਦੀਆਂ ਦੋ
ਲੈ ਕਰ ਹੋ ਗੋਟਾ ਹੋ
ਆਏ
ਮੋਰੀਆਂ ਬਣਾ ਦੇ ਵੀਰਾ।
ਦੇਖ ਲੈ,
ਗੋਟਾ ਹੋ ਜਾ ਓਏ।
ਬਾਬਾ, ਮੈਂ
ਦੇਖ ਲੈ ਚੌਰਿਆ, ਮੈਂ ਤਾਂ ਆਪਦਾ ਮੇਰਾ ਭਰਾ ਸਾਧ ਬਣਿਆ ਸੀ ਮਸਾਂ। ਮੈਂ ਤਾਂ ਐ ਕਹਿੰਦੀ ਸੀ ਚੱਲ ਤੂੰ ਕਾਹਨੂੰ ਕਤਲ ਕਰਾਉਣਾ, ਪਰ ਤੂੰ ਹਟਦਾ ਨਹੀਂ ਚੌਰਿਆ।
ਤੂੰ ਹਟ ਜਾ।
ਮੈਂ ਤਾਂ ਆਪਦੇ ਭਰਾ ਨੂੰ ਮਸਾਂ ਸਾਧ ਬਣਨ ਤੇ ਮੈਂ ਤਾਂ ਮੇਰੀ ਸਹੁੰ ਖਾਧੀ ਸੀ ਵੀ ਅੱਜ ਤੋਂ ਬਾਅਦ ਕੋਈ ਕਤਲ ਨਹੀਂ ਕਰਦਾ ਮੈਂ, ਤੇ ਪਰ ਤੂੰ ਭੈਣ ਦਾ ਖਸਮਾ, ਤੂੰ ਹਟਦਾ ਨਹੀਂ ਹੈਗਾ। ਜਿਹੜੀ ਤੇਰੇ ਲੱਛਣ ਨੇ ਨਾ, ਇਹ ਤੇਰੇ ਲੱਛਣ ਮੈਨੂੰ ਭੈੜੇ ਲੱਗਦੇ ਨੇ ਵੀ ਜਿਹੜੇ ਤੂੰ ਇਹੋ ਜਿਹਾ ਕੁਛ ਕਰਦਾ।
ਤੂੰ ਮਨਜ਼ੂਰ ਕਰਾਤਾ ਮਨਜ਼ੂਰ ਬਾਈ ਨੂੰ ਮੇਰੇ ਨੂੰ।
ਮੈਨੂੰ ਦੁਬਾਰੇ ਆਪਦੇ ਭਰਾ ਤੋਂ ਕਤਲ ਕਰਾਉਣਾ ਪਊਗਾ।
ਮੈਂ ਮੈਂ ਤਾਂ ਮਾਫੀ ਮੰਗਦਾ ਤੁਹਾਡੇ ਤੋਂ,
ਓਏ ਤੈਨੂੰ ਮੈਂ ਇੱਥੋਂ ਦੀ ਲੰਘਾ ਦੇਣੀ ਆ।
ਮਾਫੀ ਕੀ ਮੰਗਦਾ
ਮਾਫੀ ਮੰਗਦਾ ਮੈਂ, ਮਾਫੀ। ਅੱਜ ਮੇਰਾ ਖਹਿੜਾ ਛੱਡ ਦੋ।
ਵੀਰਾ? ਇਹਦੀ ਡਾਂਗ ਜੀ ਫੜ ਤੇ ਮਾੜਾ ਇਲਾਜ ਕਰਦੇ।
ਨਾ ਨਾ ਨਾ, ਉਹ ਤੁਰਿਆ ਨਹੀਂ ਜਾਣਾ ਚਿਹਰਾ, ਉਹ ਤੁਰਿਆ ਨਹੀਂ
ਉਹ ਮੈਂ ਪਾਈ ਦਿੰਨੇ ਤੇ ਰੌਂਦ ਇੱਥੇ।
ਫੜ ਲੋ ਡਾਂਗ, ਪਰਾਂ ਹੋ
ਜਾਣਾ, ਕਾਹਨੂੰ ਜਾਣਾ।
ਮੇਰਾ ਵੀਰਾ ਗੋਲੀ ਗਾਲੀ ਤਾਂ ਨਾ ਮਾਰੀ ਇਹਦੇ, ਇਹ
ਜਾ।
ਨਾ, ਤੁਰਿਆ ਨਹੀਂ
ਤੂੰ
ਤੋਂ ਆ ਛੁੱਟ,
ਜਾਣਾ, ਤੁਰਿਆ ਨਹੀਂ ਜਾਣਾ, ਤੁਰਿਆ ਨਹੀਂ ਜਾਣਾ।
ਡਾਂਗ ਫੜਾ, ਤੁਰਾ ਨਾ ਜਾਵੇ ਫਿਰ ਅਸੀਂ।
ਇਹ ਤੋਂ ਫੜ ਕੇ ਡਾਂਗ ਜੀ ਤੇ ਇਹਦੇ
ਬਾਈ ਜੋਰੇ ਦੀਆਂ ਲੱਤਾਂ ਕਦੋਂ ਕੰਬਦੀਆਂ?
ਲੱਤਾਂ ਤਾਂ ਕੰਬਣਗੀ ਹੁਣ ਜਦੋਂ ਐਡੇ।
ਓਏ ਐਡੀ ਧਰੀ ਇਹਦੇ ਹਿੱਕ ਤੇ ਆ ਕੇ ਉਹਦਾ ਲੀੜ ਵੀ ਨਿਕਲ ਗਿਆ।
ਹਾਂ, ਇਹ ਤਾਂ ਵੀਰਾ ਐ ਕਹਿੰਦਾ ਸੀ, ਕਹਿੰਦਾ ਵੰਡ ਵੰਡ ਕੁੱਟ ਦੂੰ ਵੀ ਕਿਹੜੇ ਜੋਰਾ ਯਾਰਾ, ਕਹਿੰਦਾ ਮੇਰਾ ਆ ਫੜ ਲੈ, ਤੈਨੂੰ ਕੀ ਦੱਸਾਂ ਵੀਰਾ ਮੈਂ।
ਅੱਛਾ ਨਾ ਵੀ ਫੜਾਉਂਦਾ ਸੀ ਐ।
ਮੈਂ ਤਾਂ ਭਾਈ ਆਖਿਆ ਤਾਂ ਨਹੀਂ, ਤੂੰ ਜਾਣ ਕੇ ਕਰਦੀ ਆ ਭਾਈ।
ਹਾਂ
ਮੈਂ ਤਾਂ ਪੈਰੀਂ ਹੱਥ ਲਾ ਦੇਣਾ ਤੇਰੇ।
ਹਾਂ, ਇਹ ਤਾਂ ਕਹਿੰਦਾ ਇਹਦਾ ਪੱਟ ਪਹਿਲਾਂ ਵੀਰਾ, ਉਹੀ ਪੱਟ ਇਹਦਾ ਕਿੱਡਾ ਕੁ ਹੋ ਰਿਹਾ ਹੈਗਾ, ਮੈਨੂੰ ਤਾਂ ਨਹੀਂ ਪਤਾ।
ਨਾ, ਮੈਂ ਤਾਂ ਤੁਹਾਡੇ ਪੈਰੀਂ ਹੱਥ ਲਾ ਦੇਣਾ।
ਤੁਸੀਂ ਚੱਲੋ, ਮੈਂ ਆਇਆ। ਠੀਕ ਹੈ।
ਠੀਕ ਆ ਬਾਈ।
ਡੇਰੇ ਦਾ ਧਿਆਨ ਰੱਖਿਓ। ਮੈਂ ਤਾਂ ਕਰਦਾ ਤਪੀਤ।
ਇਹਦਾ ਬਾਈ ਇਲਾਜ ਕਰਦੇ ਯਾਰ ਮੈਨੂੰ, ਇਹ ਇਹਨੇ
ਮੈਂ ਇੱਥੋਂ ਤਾਂ ਹੱਥ ਬਣਾ ਲਓ।
ਤੂੰ ਮੇਰੀ ਭੈਣ ਨੂੰ ਕੀ ਬੋਲਦਾ ਸੀ ਓਏ?
ਬਹੁਤ ਦੁਖੀ ਕਰਿਆ ਬਾਈ ਮੈਨੂੰ
ਮੈਂ ਤੇਰੀ ਭੈਣ ਨੂੰ ਕੁਛ ਨਹੀਂ ਆਖਿਆ।
ਵੀਰਾ, ਬਹੁਤ ਤੰਗ ਕਰਿਆ ਇਹਨੇ ਮੈਨੂੰ, ਮੇਰੇ ਨਾਲ ਜਿਹੜਾ ਇਹਨੇ ਕੁਛ ਕਰਿਆ ਨਾ।
ਤੇਰਾ ਪਿੰਡ ਚ ਆਖਰੀ ਦੇਣਾ ਹੁਣ।
ਤੰਗ ਤਾਂ ਆਪਦੀ ਆਪ ਹੋਈ ਆ, ਤੇਲ ਦਾ ਕਾਕੜਾ ਨਹੀਂ ਆਖਿਆ ਮੈਂ, ਕੁਛ ਨਹੀਂ ਆਖਿਆ ਇਹਨੂੰ।
ਆਹ ਤੇਲ ਦਾ ਕਾਕੜਾ ਹਲੇ ਕਿਹੜਾ ਹਟਦਾ ਵੀਰਾ, ਇਹਦੇ ਮਾਰਨਾ ਹੈ।
ਮੈਂ ਆਖਿਆ ਹੀ ਨਹੀਂ, ਮੈਂ ਆਖਿਆ ਹੀ ਨਹੀਂ ਕਿਸੇ ਨੂੰ।
ਇਹਦੇ ਡਾਂਗ ਮਾਰ ਵੀਰਾ ਫੜ ਕੇ ਤੂੰ
ਤੇਰੇ ਪਿੰਡ 'ਚ ਮੈਂ ਪੱਚੀ ਕਤਲ ਕਰਤੇ।
ਕਰ
ਕਿਹਦੇ ਕਿਹਦੇ ਬਾਬਾ?
ਇੱਕ ਤਾਂ ਤੇਰੇ ਪਿਓ ਦੀ ਕੀਤਾ ਸੀ ਅਸੀਂ ਨੇ, ਜਦੋਂ ਤੇਰੇ ਪਿਓ ਨੂੰ ਅਸੀਂ ਵੱਢ ਕੇ ਗਏ ਸੀ ਇੱਥੇ।
ਅੱਛਾ ਅੱਛਾ,
ਤੂੰ ਪਛਾਣਿਆ ਨਹੀਂ?
ਕਿਹੜਾ ਸ਼ੇਰਾ ਤੂੰ? ਮੇਰੇ ਤਾਂ ਨਿਗਾਹ ਹੀ ਬੜੀ ਘੱਟ ਰਹੀ ਆ।
ਜੋਰਾ ਮੈਂ ਜੋਰਾ
ਅੱਛਾ, ਜੋਰਾ ਤੂੰ ਫੜ ਲੈ ਫਿਰ ਜੋਰਿਆ, ਹੁਣ ਕਿੱਧਰ ਭੱਜੇਗਾ?
ਆ
ਵੀਰਾ, ਆਹ ਕੀ ਕਰ ਲਿਆ ਵੇ ਤੂੰ? ਤੈਨੂੰ ਇੰਨੀ ਵੀ ਅਕਲ ਨਹੀਂ ਰਹੀ ਵੇ ਵੀਰਾ, ਹੁਣ ਜਦੋਂ ਸਾਧ ਜਿਹਾ ਬਣ ਗਿਆ ਜਦੋਂ ਦਾ ਤੂੰ ਵੀਰਾ।
ਹੁਣ ਕਿੱਧਰ ਭੱਜੇਗਾ ਹੁਣ ਤੂੰ ਜੋਰਿਆ?
ਭੈਣੇ ਆ ਗਿਆ ਹੱਥ 'ਚ। ਓਏ ਇੱਧਰ ਤੇ ਮੇਰੀ ਰਫਲ ਆਈ।
ਇਹਨੇ ਤਾਂ ਜੰਮਾ ਕੰਮ ਹੀ ਖਰਾਬ ਕਰਤਾ ਵੀਰਾ ਵੇ ਤੂੰ। ਆ ਮਾਰਤਾ ਵੇ ਜੋਰੇ ਨੇ ਵੇ ਵੀਰਾ, ਭੈਣ ਦੇ ਲੌੜੇ ਨੇ ਇਹਨੇ ਜੋਰੇ ਭਰਾ ਨੂੰ ਵੀ ਮਾਰਤਾ ਮੇਰੇ ਨੇ।
ਫੁੱਦੀ ਭੈਣ ਦੀ ਵੱਡੇ ਬੈਲੀ ਆ ਪਿਆ, ਭੈਣ ਦੇ ਲੰਨ ਚੂਹਿਆਂ ਵਾਂਗੂ ਵਿਛਾਏ ਥੱਲੇ। ਭੈਣ ਦੇ ਲਵੜੇ ਕਰਦੇ ਸੀ, ਮੈਂ ਤੈਨੂੰ ਮਾਰ ਦੂੰ, ਮੈਂ ਮਾਰ ਦੂੰ। ਭੈਣ ਦੀ ਫੁੱਦੀ ਬਖਤੌਰ ਐਵੇਂ ਫਿਰਦਾ ਕੇ ਹੁਣ ਲਾਚਾ ਭੈਣ ਦੇ ਲੰਨ ਦੀ ਚੱਕ ਲੂ, ਚੂਹਿਆਂ ਵਾਂਗੂ ਡਿੱਗੇ ਪਏ ਨੇ ਮੇਰੇ ਸਾਲੇ। ਮੈਂ ਤਾਂ ਹੁਣ ਜੇਲ੍ਹ 'ਚ ਜਾਣਾ ਹੀ ਜਾਣਾ। ਐਡੂ ਬਾਅਦ ਤਾਂ ਨਹੀਂ ਪੰਗਾ ਲੈਂਦੇ, ਥਾਂ ਜਾ ਕੇ ਮਿਲੇਗੀ ਇੱਕ ਹੋਰ। ਇਹਦਾ ਤਾਂ ਕਰਤਾ ਧਾਗਾ।
ਚੱਕ ਬਈ ਕਰਤਾ ਤਵੀਤ ਦੋਨਾਂ ਦਾ। ਇਹਦੀ ਭੈਣ ਦੇ ਲਾਨੇ ਤਾਂ ਨਹੀਂ ਤਪਾਉਣਗੇ ਹੁਣ ਹਨਾ। ਲੰਨ ਦਿੱਤਾ ਇਹਨਾਂ ਦੀ ਗੋਲਿਆਂ ਦੀ। ਮੈਨੂੰ ਤਾਂ ਇਕੱਲੇ ਨੂੰ ਮਾਰਦੇ ਸੀਗੇ, ਹੁਣ ਭੱਜਣ ਕਿੱਧਰ ਭੱਜਣਗੇ? ਆ ਜਾਣ ਹੁਣ ਨਾਲੇ ਜਿਹੜੇ ਆਉਂਦੇ ਨੇ। ਤੇ ਬਖਤੌਰ ਭਾਂ ਦੀ ਫੁੱਦੀ ਐਵੇਂ ਥੋੜਾ ਭੁੱਕੀ ਖਾਂਦਾ ਹੈਗਾ। ਇਹ ਸੱਤ ਹਜ਼ਾਰ ਨੂੰ ਕਿੱਲੋ ਐ, ਐਵੇਂ ਨਹੀਂ ਖਾਧੀ ਜਾਂਦੀ ਇਹ। ਐਂ ਲੱਗਦਾ ਪਤਾ ਕਹਿੰਦੇ ਤੈਨੂੰ ਮਾਰ ਦਾਂਗੇ ਮਾਰ ਦਾਂਗੇ। ਭੈਣ ਦੇ ਲੰਨ ਬਿੰਗੀ ਜੀ ਬੁੰਡਲੇ। ਲੈ ਵੱਡਾ ਸਾਧ ਲੱਤਾਂ ਦਾ ਭੈਣ ਦੇ ਲਾਂਦੀਆਂ ਐ ਕੰਮਦੀਆਂ ਸੀਗੀਆਂ, ਐ ਕੰਮਣ ਲੱਤਾਂ ਜਿਵੇਂ ਕੋਈ ਬਿਜਲੀ ਤੇ ਜਵਾਬ ਉਹ ਨਹੀਂ ਖੜਾਇਆ ਹੁੰਦਾ ਡਮ- ਡਮਰੂ ਜਾਂ ਐ ਲੱਤਾਂ ਕਰਦੀਆਂ ਸੀਗੀਆਂ। ਉਹ ਵੱਡੀ ਬੈਲਣ ਲੈ ਉਹ ਐਵੇਂ ਪਿੱਛਾ ਕਟਾ ਕੇ ਬਹਿ ਗਈ ਭੈਣ ਦਾ ਛੋਲਾ ਨਹੀਂ ਵਧੀਆ ਮਿਲਦੇ ਸੀਗੇ ਕਰਦੇ ਸੀਗੇ, ਕੀ ਕੱਢਿਆ ਲਿਆ ਕੰਮ ਚੋਂ? ਹੂੰ ਕੋਈ ਗੱਲ ਬਣੀ? ਨਾਲੇ ਹੁਣ ਐ ਨਹੀਂ ਪਤਾ ਕਿਹੜੀ ਜੂਨੀ ਚ ਪੈਣਗੇ ਗਾਹਾਂ ਭੈਣ ਦਾ ਛੋਲਾ ਬਰਾਵੇ ਜਾਂ ਕੱ- ਕੱਟੇ ਦੀ, ਬੱਛੇ ਦੀ, ਬਿੱਲੇ ਦੀ, ਕੁੱਤੇ ਦੀ ਭੈਣ ਦੇ ਲਾਨਾ। ਵਧੀਆ ਲੈ ਚੰਗੀ ਜ਼ਿੰਦਗੀ ਜਿਉਂਦੇ ਸੀਗੇ। ਆਹ ਸਾਧ ਬਣ ਗਿਆ ਸੀ, ਇਹਨੂੰ ਕੀ ਲੜਨ ਸੀ ਭੈਣ ਚੋਂ ਲੜਨ ਦੀ ਕੀ ਲੋੜ ਸੀ ਇਹਨੂੰ? ਹੈ ਵਧੀਆ ਡਾਲੀ ਆਉਂਦੀ ਸੀ, ਖਾਂਦੇ ਸੀ ਭੈਣ ਦੇ ਲੰਨ। ਹੁਣ ਰਾਫਲ ਵੀ ਇੱਥੇ ਹੀ ਰਹਿ ਗਈ ਮੇਰੇ ਕੋਲ ਤਾਂ ਇਹਨਾਂ ਦੀ। ਹੁਣ ਇਹ ਤੇ ਡੇਰੇ ਡੂਰੇ ਚ ਧਰਿਆਵਾਂਗੇ। ਮੈਂ ਤਾਂ ਕਹਿੰਦਾ ਯਾਰ ਹਨਾ ਫਸੇ ਵੀ ਫੜਾ ਵੀ ਨਾ ਦੇਣ ਭੈਣ ਦੇ ਲੌੜੇ ਕਿਤੇ, ਪਤਾ ਨਹੀਂ ਇਹਨਾਂ ਦਾ। ਭੈਣ ਦਾ ਲੰਨ ਲੱਤਾਂ ਨੂੰ ਦੇਖ ਕੇ ਮੈਂ ਕਰਕੇ ਪਿਆ ਗਾ ਲੰਮੀ ਐ ਚੂਹੇ ਵਾਂਗੂ ਜੋ ਚੂਹਾ ਨਹੀਂ ਪਿਆ ਹੁੰਦਾ ਹੈ। ਦੇਖ ਉਹ ਵੀ ਦੇਖ ਲੈ ਵੱਡੀ ਬੈਲਣ। ਪਤਾ ਨਹੀਂ ਬਖਤੌਰ ਨੂੰ ਤੂੰ ਮਿਲਦੀ ਗਿਲਦੀ ਆ ਤੂੰ ਭਾਈ ਟਾਈਮ ਪਾਸ ਕਰ ਲਾ ਆਪਣਾ, ਵਧੀਆ ਰਹਿ ਤੂੰ ਮੇਰੇ ਨਾਲ ਸ਼ੌਂਕ ਨਾਲ ਵੀ। ਹਾਂ ਵੀ ਆਪਾਂ ਕੀ ਗੱਲ ਸੀ ਜੇ ਮਿਲ ਲੈਂਦੀ ਆਪਦੀ ਜਾਨੋਂ ਗਈ ਹਨਾ। ਉਹ ਗੱਲ ਹੋ ਗਈ, ਕਹਿੰਦਾ ਖਾਣ ਵਾਲਿਆ ਸਵਾਦ ਤੈਨੂੰ ਆਇਆ ਨਾ ਬੱਕਰੀ ਦੀ ਜਾਨ ਗਈ, ਸਵਾਦ ਸਵਾਦ ਦੀ ਜਾਨ ਗਵਾ ਲਈ ਭੈਣ ਚੋਦ ਨੇ। ਹੁਣ ਆਪਾਂ ਇੱਥੋਂ ਰਿਸ਼ਕ ਚੱਲੀਏ, ਮੈਂ ਤਾਂ ਕਹਿਣਾ ਕਿ ਬਖਤੌਰ ਇੱਥੇ ਬੈਠੇ ਰਹੀਏ ਯਾਰ। ਚੱਲ ਇੱਥੇ ਬੈਠੇ ਦੇਖਦੇ ਹਾਂ, ਕੋਈ ਨਹੀਂ ਕਰਦੇ ਹਾਂ ਕੋਈ ਗੱਲਬਾਤ। ਭੈਣ ਦਾ ਲੰਨਾ ਬਖਤੌਰ ਬਾਹਲੀ ਵੱਡੀ ਗਲਤੀ ਕਰ ਲਈ ਤੂੰ ਓਏ। ਭੈਣ ਦਾ ਲਗੜਿਆ ਨਾਲੇ ਤਾਂ ਉਹਦੇ ਜਵਾਕ ਰੋਲ ਤੇ ਵਿਚਾਰੀ ਦੇ, ਨਾਲੇ ਭੈਣ ਦਾ ਲੰਨਾ ਉਹਦੇ ਭਾਈ ਮਾਰਤਾ, ਨਾਲੇ ਉਹ ਮਾਰਤੀ। ਭੈਣ ਦਾ ਲੰਨਾ ਪਾਪੀਆ ਓਏ, ਕਿੱਥੇ ਦੇਣ ਦੇਂਗਾ ਤੂੰ? ਇੱਕ ਆਹ ਯਾਦ ਰਹਿ ਗਈ ਨਿਸ਼ਾਨੀ ਚੁੰਨੀ ਭੈਣ ਚੋਦ ਦੀ, ਚੁੰਨੀ ਯਾਦ ਰਹਿ ਗਈ ਓਏ ਮਾਰਤੇ। ਹੁਣ ਕਿਵੇਂ ਕਰੀਏ ਯਾਰ? ਮੈਨੂੰ ਤਾਂ ਐਂ ਲੱਗਦਾ ਗਾ ਵੀ ਕਿਸੇ ਨੂੰ ਨਾਲ ਧਰ ਲਾ ਲਈਏ ਜਵਾਕ ਨੂੰ ਯਾਰ।
ਕਿਸੇ ਜਵਾਕ ਨੂੰ ਨਾਰ ਲਾਉਣਾ ਪਊਗਾ ਬਈ, ਕੱਲਿਆਂ ਦਾ ਤਾਂ ਹੋ ਜੂਗਾ ਕੰਮ ਔਖਾ। ਆਈ ਬਸ ਯਾਦ ਰਹਿ ਗਈ, ਇਹ ਵੀ ਲਿਬੜੀ ਚੁੰਨੀ ਸੀ, ਛੱਡ ਗਏ ਉੱਥੇ, ਉਹ ਰਹਿ ਗਈ ਭਰਾਵਾ, ਹੁਣ ਇਹੀ ਰਹਿ ਗਈ ਇਕੱਲੀ ਮੇਰੇ ਕੋਲ ਤਾਂ। ਮੈਂ ਜਵਾਕ ਨੂੰ ਕਿਸੇ ਨੂੰ ਫੋਨ ਕਰਕੇ ਦੇਖਦਾ, ਛਿੱਪੇ ਨੂੰ, ਉਹਨਾਂ ਦੇ ਨੂੰ ਭੈਣ ਦਾ ਯਾਰ, ਜੇ ਹੋਈ ਮੰਨ ਜੇ ਤਾਂ ਮੇਰੇ ਕੋਲੇ ਆ ਜੇ, ਗੱਲਬਾਤ ਕਰ ਲਈਏ ਕੋਈ, ਨਾਲੇ ਉਹਨੂੰ ਪੁੱਛ ਲਈਏ ਵੀ ਪਿੰਡ 'ਚ ਕੋਈ ਪਤਾ ਸ਼ਤਾ ਲੱਗਿਆ ਕਿ ਨਾ। ਯਾਰ ਮੈਨੂੰ ਤਾਂ ਲੱਗਦਾ ਪਿੰਡ ਹਜੇ ਕੋਈ ਵਿੜਕ ਨਹੀਂ ਹੋਣੀ, ਨਹੀਂ ਤਾਂ ਭੈਣ ਦੇ ਲੰਨ ਹੁਣ ਨੂੰ ਤਾਂ ਦੁੱਧ ਵਾਲੇ ਢੋਲ ਵਾਂਗੂ ਲੈ ਜਾਂਦੇ ਮੈਨੂੰ ਚੱਕ ਕੇ ਪੁਲਿਸ ਵਾਲੇ। ਮੈਂ ਪੁੱਛਦਾ ਉਹਨੂੰ, ਦੇਖਦੇ ਆ ਗੱਲ ਕਰਕੇ, ਜੇ ਕੋਈ ਗੱਲ ਬਣੂਗੀ ਤਾਂ ਬਣੂਗੀ ਤਾਂ ਬਣੂਗੀ ਤਾਂ। ਛਿੱਪੇ ਦਾ ਨੰਬਰ ਹੀ ਭੈਣ ਦਾ ਲੰਨ ਕਿੱਧਰ ਗਿਆ? ਚੱਲ ਲਾ ਲੈਂਦੇ ਆ, ਇਕਾਨਵੇਂ ਸੱਤ ਸੌ ਛਿਆਸੀ ਲਾ ਲੈਂਦੇ ਆ। ਚੱਲ ਆਪਾਂ ਨੂੰ ਭੈਣ ਦਾ ਲੰਨ ਚੂੰ ਚਾਂ ਕਰਦੇ ਹੀ ਨਹੀਂ ਹੋਏ, ਕਿ ਖਰਾਬ ਤਾਂ ਨਹੀਂ ਹੋਇਆ ਭੈਣ ਦਾ ਲੰਨ ਮੋਬਾਈਲ ਕਿਤੇ ਜਵਾਕ ਜੀ ਦਾ?
The number you have dialed is currently busy. Please try later.
ਹੈਂ,
आपके द्वारा डायल किया गया नंबर अभी व्यस्त है, कृपया कुछ समय पश्चात प्रयास करें।
ਭੈਣ ਦੇ ਲੰਨ ਨੇ ਉਹਨੇ ਕਿਹਦੇ ਕੋਲੇ ਲਾ ਰੱਖਿਆ ਗਾ, ਕਿਹੜੀ ਮੈਡਮ ਕੋਲੇ ਲਾ ਰੱਖਿਆ ਗਾ? ਬਿਜੀ ਬਿਜੀ ਜਿੱਦਾਂ ਬੜਾ ਭੈਣ ਦੇ ਲੰਨ ਦਾ ਹਨਾ ਯਾਰ। ਹੈਲੋ ਹੈਲੋ
ਹੈਲੋ, ਕੌਣ ਬੋਲਦਾ ਬਈ?
ਹੈਲੋ, ਆਵਾਜ਼ ਨਹੀਂ ਆਉਂਦੀ ਕਿ?
ਹਾਂ, ਚੱਜ ਨਾਲ ਆਵਾਜ਼ ਹੀ ਨਹੀਂ ਆਉਂਦੀ।
ਅੱਛਾ, ਉਹ ਕੌਣ? ਮੈਂ ਤਾਂ ਬਖਤੌਰ ਬੋਲਦਾ, ਛੀਪਾ ਬੋਲਦਾ ਕਿ?
ਹਾਂ, ਸ਼ੀਪਾ ਹੀ ਬੋਲਦਾ।
ਯਾਰ ਤੈਨੂੰ ਕਿਸੇ ਗੱਲ ਦਾ ਪਤਾ ਪਤਾ ਲੱਗਿਆ ਗਾ ਓਏ?
ਨਾ ਬਾਬਾ।
ਯਾਰ ਮੈਥੋਂ ਤਾਂ ਨਾ ਇੱਕ ਤੈਨੂੰ ਗਿੱਛੇਰਾ ਗੱਲ ਦੱਸਦਾ, ਗਾਂਹ ਨਾ ਗੱਲ ਕਰੀ।
ਨਾ ਬਾਬਾ, ਨਹੀਂ ਕਰਦਾ।
ਮੈਥੋਂ ਤਾਂ ਯਾਰ ਬੜਾ ਭੈੜਾ ਕੰਮ ਹੋ ਗਿਆ।
ਇੰਨਾ ਕਿੰਨਾ ਕੁ ਭੈੜਾ ਕੰਮ ਹੋ ਗਿਆ?
ਉਹ ਹੋਰ ਯਾਰ, ਇੱਕ ਤਾਂ ਨਾ ਉਹਦੇ ਭੈਣ ਦੇ ਨਾਲ ਸਾਧ ਸੀ ਜਿਹੜਾ ਉਹਨਾਂ ਦਾ,
ਕਿਹੜਾ?
ਸਾਧ ਨਹੀਂ ਸੀਗਾ ਉਹਨਾਂ ਦਾ ਯਾਰ,
ਅੱਛਾ, ਜੋਰਾ।
ਜੋਰਾ ਕਹਿੰਦੇ ਨੇ ਜਿਹਨੂੰ, ਇੱਕ ਸਾਧ।
ਹਾਂ ਹਾਂ ਹਾਂ, ਜਿਹਦੇ ਚੌਵੀ ਕਤਲ ਕੀਤੇ ਆ, ਅਠਾਈ।
ਹਾਂ, ਉਹ ਪ੍ਰੀਤੋ ਦਾ ਭਾਈ, ਉਹਨੇ ਕਈ ਕਤਲ ਕਰੇ ਨੇ ਪਹਿਲਾਂ, ਉਹਨੇ ਪੰਦਰਾਂ ਵੀਹ ਕਤਲ ਕਰੇ ਨੇ ਭੈਣ ਦਾ ਲੰਨ, ਪੂਰਾ ਡ- ਡਾਕੂ ਸੀ, ਬਦਮਾਸ਼ ਬੰਦਾ ਉਹ।
ਉਹੀ। ਹਾਂ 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 ਹਾਂ।
ਇੱਕ ਤਾਂ ਯਾਰ ਉਹਦੇ ਵੱਜੀ ਮੈਥੋਂ ਬੁੰਡ ਤੇ ਗੋਲੀ,
ਸਹੁੰ ਖਾਓ ਬਾਬਾ।
ਸਹੁੰ ਲੱਗੇ ਆਪਾਂ ਨੂੰ ਤਾਂ, ਮੈਂ ਤੈਨੂੰ ਤਾਂ ਹੀ ਤੈਨੂੰ ਕਹਿੰਦਾ ਸ਼ੇਰਾ ਵੀ ਪਿੰਡ 'ਚ ਤਾਂ ਨਹੀਂ ਪਤਾ ਲੱਗਿਆ ਕਿਸੇ ਨੂੰ।
ਪਿੰਡ 'ਚ ਤਾਂ ਕੋਈ ਗੱਲ ਨਹੀਂ ਹੋਈ।
ਤੇ ਇੱਕ ਮੈਥੋਂ ਮਰ ਗਈ ਪ੍ਰੀਤੋ।
ਪ੍ਰੀਤੋ ਵੀ ਮਾਰਤੀ ਤੈਂ?
ਉਹ ਹੋਰ ਭੈਣ ਦੇ ਲੰਨ ਦੀ, ਵਧੀਆ ਮੇਰੇ ਕੋਲੇ ਖੇਤ ਆ ਗਈ ਸੀ ਸ਼ੇਰਾ ਉਹ।
ਹੋਰ ਫਿਰ?
ਖੇਤ ਆ ਗਈ ਸੀ ਵਧੀਆ ਮੇਰੇ ਕੋਲੇ ਉਹ।
ਹੂੰ।
ਆਪਾਂ ਗੱਲਾਂ ਬਾਤਾਂ ਕਰੀ ਗਏ ਤੇ ਬੈਠੇ ਅਸੀਂ ਦੋਨੇ, ਦੁੱਖ ਸੁੱਖ ਆਪਦਾ ਕਰੀ ਗਏ।
ਫਿਰ?
ਤੇ ਮੈਂ ਉਹਨੂੰ ਆਖਿਆ ਵੀ ਚੱਲ ਚੱਲ ਗੱਲਬਾਤ ਕਰਦੇ ਆ ਜਿਵੇਂ ਕੋਈ ਹੁੰਦੀ ਆ ਆਪਦੀ।
ਹਾਂ।
ਤੇ ਭਰਾਵਾ ਉਹ ਜਾਂਦੀ ਜਾਂਦੀ ਮੇਰੇ ਨਾਲ ਤਾਂ ਲੜ ਪਈ।
ਫਿਰ?
ਲੜ ਪਈ ਤੇ ਉਹਦੇ ਮੈਥੋਂ ਦੋ ਕੁ ਸੋਟੀਆਂ ਵੱਜ ਗਈਆਂ। ਮੈਂ ਤੈਨੂੰ ਆਪਾਂ ਪਾਪ ਮਾਰੀਏ, ਅਹ ਸੋਟੀਆਂ ਵੱਜ ਗਈਆਂ ਦੋ ਕੁ ਮੈਥੋਂ।
ਸੋਟੀ ਨਾ ਕੁੱਟੀ? ਹਾਂ।
ਤੇ ਫੇਰ ਛਿਪਿਆ ਭਰਾਵਾ, ਜੋ ਦੋ ਕੁ ਸੋਟੀਆਂ ਵੱਜੀਆਂ, ਉਹਦਾ ਭੈਣ ਦੇ ਲੰਨ ਦੀ ਆਪਦੇ ਭਰਾ ਨੂੰ ਲਈ ਜੋਰੇ ਨੂੰ।
ਫਿਰ?
ਤੇ ਜੋਰੇ ਨੇ ਆ ਕੇ ਮੇਰੇ ਕਨੀ ਤਾਂ ਰਾਫਲ ਕਰ ਲਈ ਭਰਾਵਾ।
ਫਿਰ?
ਫਿਰ ਕੀ, ਰਾਫਲ ਵੀ ਆ ਮੇਰੇ ਕੋਲ ਹੀ ਪਈ ਉਹਨਾਂ ਦੀ।
ਰਾਫਲ ਤੋਂ ਪਰੇ ਅਰੇ ਕਰਦੇ ਹੁਣ ਤੈਨੂੰ।
ਆ ਸਟੇਨ ਗੰਨ ਜਿਹਨਾਂ ਦੀ ਮੇਰੇ ਕੋਲ ਹੀ ਆ।
ਰਾਫਲ ਜੀ ਪਰੇ ਅਰੇ ਕਰਦੇ ਤੂੰ ਕਿਧਰੇ।
ਪਰੇ ਉਰੇ ਤਾਂ ਸ਼ੇਰਾ ਕਿੱਧਰ ਕਰ ਦਿੰਦਾ, ਜਾਂ ਤਾਂ ਝੋਨੇ ਸਿੱਟਣੀ ਪਊਗੀ ਜਾਂ ਨਰਮੇ ਚ ਲੁਕਾਉਣੀ ਪਊਗੀ ਐਵੇਂ।
ਝੋ
ਫਿਰ ਮਹਿੰਗੀ ਆ ਇਹ, ਚਾਲੀ ਪੰਜਾਹ ਹਜ਼ਾਰ ਰੁਪਏ ਦੀ ਹੋਊਗੀ।
ਉਹ ਝੋਨੇ 'ਚ ਨਾ ਸਿੱਟੀ, ਝੋਨੇ 'ਚ ਤਾਂ ਫਸ ਜਾਏਗਾ।
ਹਾਂ, ਫਿਰ ਤਾਂ ਹੀ ਸ਼ੇਰਾ ਤੈਨੂੰ ਮੈਂ ਤਾਂ ਹੀ ਤਾਂ ਤੇਰੀ ਰਾਏ ਲੈਂਦਾ ਸੀ ਮੈਂ।
ਮੈਂ ਤਾਂ ਕਹਿੰਦਾ ਡੇਰੇ 'ਚ ਧਰਿਆ।
ਡੇਰੇ 'ਚ ਸ਼ੇਰਾ ਕੌਣ ਲੈ ਕੇ ਜਾਊ ਜੇ ਮੈਨੂੰ ਡੇਰੇ 'ਚ ਦੇਖ ਲਿਆ ਕਿਸੇ ਨੇ ਹੋਏ?
ਐਂ ਪਤਾ ਨੀ ਉਹਦੇ ਚੇਲੇ ਹੀ ਵੜ ਦੇਣ।
ਹਾਂ, ਤਾਂ ਹੀ ਕਹਿੰਦਾ ਵੀ ਭੈਣ ਦੇ ਨਾਲ ਪੰਗਾ ਹੋ ਜਾਊਗਾ। ਦੇਖ ਲੈਂਦੇ ਹਾਂ, ਚੱਲ ਕੋਈ ਨਹੀਂ।
ਤੂੰ ਨਾ ਜਾਈਂ।
ਮੈਂ ਐਂ ਕਰ ਫਿਰ, ਤੂੰ ਸ਼ੇਰਾ ਮੇਰੇ ਕੋਲੇ ਆ ਕੇ ਜਾ, ਮੇਰੇ ਕੋਲੇ ਇੱਥੇ।
ਹਾਂ। ਮੈਂ ਮੈਂ ਆਵਾਂ?
ਹਾਂ, ਤੂੰ ਮੇਰੇ ਕੋਲੇ ਆ ਕੇ ਜਾ।
ਮੇਰੇ ਕੋਲ ਤਾਂ ਕੋਈ ਸਾਧਨ ਹੀ ਹੈ ਨਹੀਂ।
ਸਾਧਨ ਨਹੀਂ, ਤੂੰ ਐਂ ਕਰ ਤੁਰਿਆ ਯਾਰ, ਕਿੱਡੀ ਕੁ ਬਾਟ ਆ, ਇੱਥੇ ਨੇੜੇ ਤਾਂ ਹੈਗਾ।
ਚੱਲ ਕੋਈ ਨਹੀਂ, ਫਿਰ ਆਉਣਾ ਮੈਂ।
ਉਹ ਰਾਜਾ ਤੂੰ ਐਂ ਕਰੀ ਸ਼ੇਰ ਬਣ ਕੇ ਨਾ, ਫਿਰ ਆਪਾਂ ਕੋਈ ਗੱਲਬਾਤ ਕਰਦੇ ਆਂ। ਤੇ ਫਿਰ ਨਾਲ ਤਾਂ ਰਾਫਲ ਰੂਫਲ ਜੇ ਤੂੰ ਧਰੇਂਗਾ ਤਾਂ ਤੂੰ ਦੇਖ ਲਈ।
ਡੇਰੇ 'ਚ। ਚੱਲ ਮੈਂ ਰੱਖੂੰ ਰਾਫਲ ਫਿਰ।
ਹਾਂ, ਫਿਰ ਤੂੰ ਪਰਦੇ ਨਾਲ ਆ ਜਾ, ਫੋਨ ਤੇ ਗੱਲਾਂ ਹੋਰ ਹੁੰਦੀਆਂ ਸ਼ੇਰਾ।
ਚੱਲ ਚੰਗਾ, ਆ ਗਿਆ ਫਿਰ।
ਹਾਂ, ਆਪ ਕੋਲੇ ਬੈਠੇ ਦੀਆਂ ਗੱਲਾਂ ਹੋਰ ਹੁੰਦੀਆਂ, ਫੋਨ ਤੇ ਹੋਰ ਹੁੰਦੀਆਂ।
ਆ ਗਿਆ।
ਨਾਲੇ ਉਹਦੀ ਚੁੰਨੀ ਰਹੀ ਪੀਤੋ ਦੀ, ਇਹ ਵੀ ਦੇਖ ਲਈ ਕਿੱਥੇ ਧਰ ਕੇ ਆਉਣੀ ਆ।
ਚੁੰਨੀ ਤਾਂ ਦੱਬਦੀ ਤੂੰ ਥੱਲੇ ਥੱਲੇ, ਆਪੇ ਗਲ ਜੂਗੀ।
ਭੈਣ ਦੇ ਲਾਂਦਾ ਯਾਰ ਹਨਾ, ਬੜਾ ਮੈਂ ਪਾਪ ਬਹੁਤ ਹੋ ਗਿਆ ਮੈਂ ਤਾਂ ਜੀ ਪਿਆ,
ਚੱਲ ਯਾਰ ਰੋਣਾ ਯਾਰ।
ਬੜਾ ਪਾਪ ਹੋ ਗਿਆ।
ਚੱਲ ਬਾਬਾ, ਮੈਂ ਇੱਥੇ ਆ ਗਿਆ ਤੇਰੇ ਕੋਲੇ, ਰੋਣਾ।
ਆਇਆ ਨਹੀਂ, ਮੈਂ ਸਪਰੇਅ ਪੀ ਜੂੰਗਾ।
ਆ ਗਿਆ, ਚੰਗਾ। ਬੜਾ ਯਾਰ ਔਖਾ ਹੋਇਆ ਬਾਬਾ ਦਾ।
ਉਹ ਆ ਗਿਆ ਛਿਪਾ ਆ ਗਿਆ ਕਿ
ਹਾਂ ਬਾਬਾ, ਹੋਰ ਫਿਰ?
ਵਧੀਆ ਸ਼ੇਰਾ, ਬਹਿ ਜਾ। ਇੱਕ ਤਾਂ ਉਹਨਾਂ ਦੀ ਆ ਰਾਫਲ ਰਹਿ ਗਈ ਯਾਰ ਆਪਣੇ ਕੋਲੇ।
ਹਾਂ। ਹੂੰ।
ਹੂੰ।
ਰਾਫਲ ਬਾਬਾ ਪਰੇ ਰੱਖ ਮੇਰੇ ਤੋਂ।
ਤੇਰੇ ਤਾਂ ਕੀ ਮਾਰ, ਤੇਰੇ ਨਹੀਂ ਮਾਰਦਾ ਸ਼ੇਰਾ, ਇਹ ਐ ਥੋੜਾ ਚੱਲਦੀ ਆ, ਤੇਰੇ ਹੁਣ ਤਾਂ ਮੁੱਕ ਗਏ।
ਹਾਂ, ਅੱਛਾ, ਫਿਰ ਹੁਣ?
ਦੋ ਪਾਏ ਸੀ, ਦੋਨੇ ਵੱਜ ਗਏ ਤੇ ਮੁੱਕ ਗਏ ਉਹ ਤਾਂ।
ਅੱਛਾ।
ਮੈਥੋਂ ਤਾਂ ਯਾਰ ਬਾਹਲਾ ਪਾਪ ਹੋ ਗਿਆ ਦੇਖੀ।
ਚੁੰਨੀ ਜੀ ਵੀ ਲਿਬੜੀ ਜੀ ਪਈ ਆ ਨਾ।
ਹੋਰ ਪੀਤੋ ਦੀ ਸੀਗੀ ਭੈਣ ਦੇ ਲੰਨ ਦੀ, ਮੈਂ ਤਾਂ ਜਾਂਦੀ ਬਾਹਰ ਭੈਣ।
ਚੱਲ ਯਾਰ ਰੋਣਾ ਬਾਬਾ ਯਾਰ, ਰੋਣਾ ਯਾਰ।
ਨਾ ਰੋ ਯਾਰ।
ਮੇਰੀ ਤਾਂ ਉਹੀ ਦੁੱਖ ਸੁੱਖ ਦੀ ਸਾਂਝੀ ਸੀਗੀ ਭੈਣ ਦੇ ਲਾਂਦੀ, ਉਹ ਵੀ ਮਰ ਗਈ।
ਤੈਂ ਮਾਰ ਜਾ ਕੋ ਪੰਗਾ ਲੈਤਾ ਮਾਰਨ ਵਾਲਾ ਯਾਰ।
ਯਾਰ ਛਿਪਿਆ ਗੱਲ ਪਤਾ ਕੀ ਸੀ ਸ਼ੇਰਾ, ਬਸ ਗੱਲ ਸਾਡੀ ਮਾੜੀ ਜੀ ਮਿਲਣ ਮਿਲਣ ਦੀ ਸੀਗੀ ਤੇ ਉਹ ਭੈਣ ਦੇ ਲਾਂਦੀ ਨੂੰ ਮੈਂ ਆਖਿਆ ਵੀ ਚੱਲ ਆਪਾਂ ਚੱਲਦੇ ਆਂ। ਆ ਕਰਦੀ ਕਰਦੀ ਤੇ ਲੜਨ ਦੀ ਪਈ ਤੇ ਮੈਥੋਂ ਤੇ ਦੋ ਵੱਜੀਆਂ ਸੋਟੀਆਂ।
ਹੋਰ ਫਿਰ ਉਹ ਭਰਾ ਨੂੰ ਸੱਦ ਲਈ ਹੋਣੀ।
ਤੇ ਉਹ ਆਪਦੇ ਭਰਾ ਨੂੰ ਲਈ ਭਰਾਵਾ, ਉਹ ਸਾਧ ਆ ਉਹਦਾ ਭਾਈ ਬੈਲੀ ਕਹਿੰਦੇ, ਬੈਲੀ ਆ ਪੂਰਾ ਉਹ ਜੋਰਾ ਬੈਲੀ ਆ ਭੈਣ ਦਾ ਲੰਨ, ਕਈ ਕਤਲ ਕਰੇ ਨੇ ਉਹਨੇ।
ਹਾਂ ਜੋਰਾ ਮੈਂ ਜਾਣਦਾ ਆ, ਸਾਡੇ ਆਪਣੇ ਪਿੰਡ ਬੰਦਾ ਤਾਂ ਵੱਢਿਆ ਸੀ, ਤੇਰਾ ਪਿਓ ਵੀ ਵੱਢਿਆ ਸੀ ਇੱਥੇ ਸੀ।
ਹਾਂ ਬੰਦਾ, ਹਾਂ ਹਾਂ ਇੱਥੇ ਉਹੀ ਕਰੇ ਭੈਣ ਦਾ ਲੰਨ, ਮੈਨੂੰ ਦੱਸ ਬੈਠਾ ਉਹ। ਤੇ ਭਰਾਵਾ ਮੈਂ ਤਾਂ ਉਹ ਖੋਲੀ ਰਾਫਲ ਤੇ ਮੈਂ ਤਾਂ ਦੋ ਬੁੰਡ ਤੇ ਉਹਦੇ ਦਿੱਤੀਆਂ, ਦੋ ਦਿੱਤੀਆਂ ਪ੍ਰੀਤੋ ਦੇ ਤੇ ਚਾੜ ਤੇ ਗੱਡੀ।
ਹੂੰ ਚੜ੍ਹ ਤੇ
ਹਾਂ ਤੇ ਹੁਣ ਮੈਨੂੰ ਐਂ ਦੱਸ ਕੋਈ ਪਿੰਡ ਕੋਈ ਗੱਲਬਾਤ ਤਾਂ ਨਹੀਂ ਹੋਈ?
ਪਿੰਡ ਤਾਂ ਕੋਈ ਗੱਲਬਾਤ ਨਹੀਂ ਹੋਈ, ਨਹੀਂ ਤੈਨੂੰ ਚੱਕ ਕੇ ਲੈ ਜਾਂਦੇ ਹੁਣ ਨੂੰ।
ਮੇਰਾ ਪਤਾ ਨਹੀਂ ਹਜੇ ਵੀ ਖੇਤ ਆ, ਨਹੀਂ ਤਾਂ ਲੈ ਜਾਂਦੇ ਦੁੱਧ ਵਾਲੇ ਢੋਲ ਵਾਂਗੂ ਹੁਣ ਨੂੰ ਤਾਂ ਮੈਨੂੰ।
ਹਾਂ, ਹੁਣ ਲਾਸ਼ਾਂ ਕਿੱਧਰ ਗਈਆਂ ਉਹਨਾਂ ਦੀਆਂ?
ਉਹ ਲੈ ਗਏ, ਚੱਕ ਕੇ ਲੈ ਗਏ ਉਹਦੇ ਚੇਲੇ ਸੀ ਜਿਹੜੇ।
ਚੇਲੇ ਲੈ ਗਏ?
ਹੂੰ।
ਅੱਛਾ।
ਤੇ ਹੁਣ ਤੂੰ ਐਂ ਕਰ ਜਾ ਤਾਂ ਰਾਫਲ ਛੇਰਾ ਧਰਿਆ ਨਹੀਂ ਆਪਾਂ ਨੂੰ ਕਿਤੇ ਦੱਬਣੀ ਪਊਗੀ ਇਹ।
ਨਾ ਮੈਂ ਧਰਿਆ ਆਉਣਾ, ਲੈ ਲਿਆ ਚੁੰਨੀ ਜੀ ਧਰਿਆ ਉੱਥੇ।
ਆਹ ਤਾਂ ਯਾਰ ਨਾ ਧਰਤੀ ਹੈ ਤਾਂ ਮੇਰੀ ਨਿਸ਼ਾਨੀ ਆ।
ਚੱਲ ਤੂੰ ਰੱਖ ਲੈ ਯਾਰ ਬਾਬਾ।
ਦੇਖੋ ਯਾਰ ਫੜੇ ਵੀ ਨਾ ਜਾਵਾਂ ਹਨਾ ਇਹਦੀ ਨਿਸ਼ਾਨੀ ਤੋਂ।
ਹੋਰ ਫੜਿਆ ਜਾਏਗਾ, ਮੈਂ ਤੈਨੂੰ ਕਹਿੰਦਾ ਸੱਚੀ ਗੱਲ ਹੀ ਕਹਿਣਾ, ਮੈਨੂੰ ਫੜਾ ਦੇ ਤੂੰ।
ਚੱਲ ਆ ਜਾ ਯਾਰ ਜਾਂਦੀ ਫਿਰ ਦੇਖੀ ਜੋ ਭੈਣ।
ਚੱਲ ਮੈਂ ਧਰ ਕੇ ਆਉਣਾ ਰਾਫਲ।
ਪਾਪ ਹੋ ਗਿਆ ਮੈਂ ਤੋਂ ਛਿਪਿਆ, ਪਾਪ ਹੋ ਗਿਆ ਬਾਈ।
ਅੱਛਾ ਬਾਬਾ,
ਆ ਚੁੰਨੀ ਸ਼ੇਰਾ ਮੈਨੂੰ ਤਾਂ ਦੇ ਜਾ,
ਫਿਰ ਮੈਂ ਆਉਂਦਾ ਹੋਇਆ ਲਿਆਉਂ, ਰਾਫਲ ਚ ਲਪੇਟ ਕੇ ਲਿਆਣੀ ਪਊਗੀ।
ਮੈਨੂੰ ਨਿਸ਼ਾਨੀ ਦੇ ਜੀ। ਇਹ
ਆਉਂਦਾ ਹੋਇਆ ਲਿਆਉਂ ਫਿਰ।
ਆਉਂਦਾ ਹੋਇਆ ਰਿਹਾ ਜੀ ਭਾਵੇਂ ਕਿਵੇਂ ਕਰ ਲਈ, ਮੇਰਾ ਬਸ ਹੁਣ ਬੜਾ ਮੂਡ ਖਰਾਬ ਹੋਇਆ ਗਾ।
ਚੱਲ ਫਿਰ ਆਉਂਦਾ ਹੋਇਆ ਲਿਆ ਦੂੰ। ਚੰਗਾ ਬਾਬਾ, ਮੈਂ ਜਾਣਾ ਫਿਰ, ਹਨੇਰਾ ਹੋ ਜੂ, ਫਿਰ ਕੋਈ ਦੇਖ ਲੂ।
ਹਾਏ ਓਏ ਬੜਾ ਔਖਾ ਹੋ ਗਿਆ ਭੈਣ ਦਾ ਲੰਨਾ, ਇਹ ਵੀ ਮਾੜੀ ਜਿਹੀ ਗੱਲ ਪਿੱਛੇ ਮੈਂ ਘਰ ਪੱਟ ਕੇ ਬਹਿ ਗਿਆ। ਕੰਜਰ ਦੀ ਜੇ ਕਹਿ ਦਿੰਦੀ ਵੀ ਚੱਲ ਮੰਨ ਜਾਂਦੀ, ਕਾਹਨੂੰ ਉਹ ਹੁੰਦਾ, ਨਾਲੇ ਭਰਾ ਮਰਾ ਲਿਆ ਆਪਦਾ।
ਹੋਰ ਯਾਰ ਗਲਤ ਹੋ ਗਿਆ। ਚੱਲ ਚੰਗਾ ਬਾਬਾ, ਮੈਂ ਜਾਣਾ ਫਿਰ, ਹਨੇਰਾ ਹੀ ਹੋ ਜੂਗਾ।
ਚੰਗਾ ਸ਼ੇਰਾ ਬਸ ਆ ਫੜਾ ਜੀ ਮੈਨੂੰ ਚੁੰਨੀ।
ਚੰਗਾ।
ਚੰਗਾ।
ਕੱਚੀ ਬਾਣਾ ਵਿੱਚ ਹੀ ਲੈ ਚੱਲਦਾ, ਪੱਕੇ ਰਾਹ ਵਿੱਚ ਹੀ ਤਾਂ ਫਰਜ਼ੀ ਬੰਦੇ ਬੁੰਦੇ ਦੇਖ ਲੈਣਗੇ। ਹੋਰ ਜਿਹੜੇ ਉਹ ਮਾਰਤੀ ਜਿਹੜੇ ਬਖਤੌਰ ਬਖਤੌਰ ਆਪ ਨੂੰ ਲੈ ਲਊ ਕਹਿੰਦਾ ਨਿਸ਼ਾਨੀ ਦੇ, ਕਿਹੜੀ ਨਿਸ਼ਾਨੀ ਦੇ ਦੇ ਉਹਨੂੰ ਯਾਰ, ਕੀ ਬਣੂ? ਇੱਕ ਆਹ ਨੰਗੀ ਹੋਈ ਦੀ ਵੜ ਜਾਂਦੀ ਉਹ ਨਹੀਂ ਬੈਠੇ ਹੋਏ। ਮੈਨੂੰ ਤਾਂ ਲੱਗਦਾ ਜੋਰੇ ਦਾ ਹੀ ਚੇਲੇ, ਜੋਰੇ ਦੇ ਚੇਲੇ ਹੋ।
ਹਾਂ।
ਹੋਰ ਬਾਬਾ,
ਆ ਕੀ ਕੋਈ ਕਰਦਾ?
ਹੋਰ ਬਾਬਾ,
ਠੀਕ ਹੈ।
ਅਕੀਲ ਕੋਈ ਫਿਰਦਾ ਚੁੰਨੀ ਚ।
ਆ ਪ੍ਰੀਤੋ
ਇਹ ਬਾਬਾ,
ਇਹ ਤਾਂ ਪ੍ਰੀਤੋ ਭੈਣ ਦੀ ਚੁੰਨੀ ਐ।
ਭੈਣ ਦੀ ਚੁੰਨੀ ਲੱਗਦੀ ਹੈ ਤਾਂ ਮੈਨੂੰ।
ਹਾਂ, ਇਹ ਬਾਬਾ ਮੈਨੂੰ ਮੋੜ ਦੋ। ਲੋ ਬਾਬਾ, ਤੁਸੀਂ ਵੀ ਉਹਦੀ ਪ੍ਰੀਤੋ ਦੀ ਤੇ ਇਹਦੀ ਬਾਈ ਜੋਰੇ ਦੀ, ਬਾਬੇ ਜੋਰੇ ਦੀ ਲਾ ਚੱਕ ਲਈ ਸੀ ਉੱਥੋਂ ਬਾਬਾ?
ਹਾਂ। ਨਾ ਨਾ ਬਈ, ਕਾਦੀ ਲਾਸ਼?
ਸਾਨੂੰ ਤਾਂ ਕੋਈ
ਬਾਬੇ ਜੋਰੇ ਦੀ,
ਹੈਂ,
ਕੀ?
ਬਾਬੇ ਜੋਰੇ ਦੀ।
ਸਾਨੂੰ ਤਾਂ ਪਤਾ ਹੀ ਨਹੀਂ ਸੀ।
ਨਾਲੇ ਬਾਬੇ ਬਖਤੌਰ ਨੇ ਪ੍ਰੀਤੋ ਮਾਰਤੀ ਤੇ ਨਾਲੇ ਬਾਬਾ ਜੋਰਾ ਮਾਰਤਾ।
ਉਹ ਪ੍ਰੀਤੋ ਭੈਣ।
ਹਾਂ ਹਾਂ ਹਾਂ
ਪ੍ਰੀਤੋ ਭੈਣ ਮਾਰਤੀ, ਨਾਲ ਜੋਰਾ ਬਾਈ ਮਾਰਤਾ। ਇੰਨੀ ਔਕਾਤ ਉਹਦੀ।
ਹਾਂ। ਹੁਣ ਫਿਰ ਬਾਬਾ ਤੁਸੀਂ ਬਦਲਾ ਲਓਗੇ?
ਹਾਂ, ਅਸੀਂ ਤਾਂ ਬਦਲਾ ਲਵਾਂਗੇ, ਲੱਤਾਂ ਤੋੜ ਕੇ ਆਵਾਂਗੇ ਉਹਦੀਆਂ।
ਹਾਂ, ਅਸੀਂ ਬਦ
ਮੈਂ ਦੱਸ ਦਿੰਦਾ ਫਿਰ ਤੁਹਾਨੂੰ ਕਿੱਥੇ ਮਿਲੂਗਾ।
ਲੱਤ ਤੇ ਲੱਤ ਰੱਖ ਕੇ ਪਾੜਾਂਗੇ ਉਹਨੂੰ ਬੱਚਾ।
ਮੈਂ।